ਲਓ ਜੀ, ਆਹ ਮੇਰੇ ਪਿੰਡ ਵਾਲੀ ਕੱਸੀ ਦਾ ਕੰਮ ਵੀ ਚਲਾਤਾ ਤੇ ਪੱਕੀ ਬਣਨੀ ਸਟਾਰਟ ਹੋ ਗਈ ਤੇ ਚੱਲੀ ਜਾ ਰਿਹਾ ਕੰਮ। ਤੇ ਆ ਲੱਗੇ ਹੋਏ ਨੇ ਇੱਧਰ ਕੱਸੀ ਪੱਕੀ ਕਰਨ ਵਾਲੇ ਤੇ ਆ ਇਹਨਾਂ ਦਾ ਸਾਰਾ ਜਗਾੜਮੈਂਟ ਲਿਆਂਦਾ ਹੋਇਆ ਰਹਿਣ ਵਾਲਾ। ਲਓ ਜੀ, ਇਹ ਸਾਰੀ ਲੇਬਰ ਆ ਗਈ, ਇਹ ਜਿਹੜਾ ਕੱਸੀ ਦਾ ਕੰਮ ਕਰਦੀ ਹੈਗੀ ਤੇ ਚੱਲੀ ਜਾ ਰਿਹਾ ਕੰਮ ਜੋਰਾਂ ਸ਼ੋਰਾਂ ਤੇ ਪੂਰਾ ਫੁੱਲ ਤੇ ਲੱਗੇ ਹੋਏ ਨੇਗੇ ਲੇਬਰ ਵਾਲੇ ਉੱਧਰ। ਤੇ ਇੱਧਰੋਂ ਪਿੱਛੋਂ ਤਾਂ ਪੱਕੀ ਕਰ ਲਿਆਂਦੀ ਤੇ ਇੱਥੇ ਮੇਰੇ ਪਿੰਡ ਗੁਰਦੁਆਰਾ ਟਾਹਲਾ ਸਾਹਿਬ ਤੱਕ ਪਹੁੰਚ ਚੁੱਕੀ ਆ। ਤੇ ਇੱਧਰ ਸਾਹਮਣੇ ਇੱਥੇ ਕਰੈਨ ਖੜੀ ਆ, ਇੱਥੇ ਤੱਕ ਕੰਮ ਪਹੁੰਚ ਚੁੱਕਿਆ ਹੈਗਾ। ਤੇ ਲਓ ਜੀ, ਇਹ ਅੱਡਾ ਆ ਗਿਆ, ਬੱਸ ਅੱਡਾ ਮੇਰੇ ਪਿੰਡ ਦਾ। ਲਓ।
ਕੋ ਰਾਜਾ ਦੁਖੀਆ।
ਹਰ ਕਾ ਨਾਮ ਜਪਤ ਹੋਏ ਸੁਖੀਆ।
ਲੱਖ ਕਰੋੜੀ ਬੰਦਨਾ ਕਰੈ।
ਹਰ ਕਾ ਨਾਮ ਜਪਤ ਨਿਸਰੈ।
ਅਨੇਕ ਮਾਇਆ ਰਿੰਗ ਤਿਖ ਨਾ ਬੁਝਾਵੈ।
ਹਰ ਕਾ ਨਾਮ ਜਪਤ ਆਗਾਵੈ।
ਜਹ ਮਾਰਗ ਜਾਤ ਏਕੇਲਾ।
ਤੈ ਹਰ ਨਾਮ ਸੰਗ ਹੋਤ ਸੁਹੇਲਾ।
ਐਸਾ ਨਾਮ ਮਨ ਸਦਾ ਧਿਆਈਐ।
ਨਾਨਕ ਗੁਰਮੁਖ ਪਰਮ ਪਦ ਪਾਈਐ।
ਛੂਟਤ ਨਹੀਂ ਕੋਟ ਲਖ ਬਾਹੀ।
ਨਾਮ ਜਪਤ ਰਹਿ ਪਾਰ ਪਰਾਹੀ।
ਅਨੇਕ ਵਿਘਨ ਜਹ ਆਏ ਸੰਘਾਰੈ।
ਹਰ ਕਾ ਨਾਮ ਤਤਕਾਲ ਉਧਾਰੇ।
ਅਨੇਕ ਜੂਨ ਜਨਮੈ ਮਰ ਜਾਮ।
ਨਾਮ ਜਪਤ ਪਾਵੈ ਵਿਸਰਾਮ।
ਹਉ ਮੈਲਾ ਮਲ ਕਬਹੂ ਨਾ ਧੋਵੈ।
ਹਰ ਕਾ ਨਾਮ ਕੋਟ ਪਾਪ ਖੋਵੈ।
ਐਸਾ ਨਾਮ ਜਪੋ ਮਨਿ ਰੰਗ।
ਨਾਨਕ ਪਾਈਐ ਸਾਧ ਕੇ ਸੰਗ।
ਜਹ ਮਾਰਗ ਕੀ ਗਣੀ ਜਾਹਿ ਨ ਕੋਸਾ।
ਹਰ ਕਾ ਨਾਮ ਮੁਆ ਸਭ ਦੋਸਾ।
ਜਹ ਪੈਂਡੀ ਮਹਾ ਅੰਧ ਗਵਾਰਾ।
ਹਰ ਕਾ ਨਾਮ ਸੰਗ ਉਜਿਆਰਾ।
ਜਹਾਂ ਪੰਥ ਤੇਰਾ ਕੋ ਨਾ ਸੇ ਜਾਣੂ।
ਹਰ ਕਾ ਨਾਮ ਤੈ ਨਾਲ ਪਛਾਨੂ।
ਜਹ ਮਹਾ ਭਿਆਇ ਤਪਤ ਬਹੁ ਕਾਮ।
ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ।
ਜਹਾਂ ਤ੍ਰਿਖਾ ਮਨ ਤੁਝਿਆ ਕਰਿਖੈ।
ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ।
ਭਗਤ ਜਨਾ ਕੀ ਬਰਤਨ ਨਾਮ।
ਸੰਤ ਜਨਾ ਕੇ ਮਨ ਵਿਸਰਾਮ।
ਹਰਿ ਕਾ ਨਾਮ ਦਾਸ ਕੀ ਓਟ।
ਹਰ ਕੇ ਨਾਮ ਉਤਰੇ ਜਨਮ ਕੋਟ।
ਹਰਿ ਜਸ ਕਰਤ ਸੰਤ ਦਿਨ ਰਾਤ।
ਹਰ ਹਰ ਔਖਦ ਸਾਧ ਕਮਾਤ।
ਹਰਿ ਜਨ ਕੈ ਹਰਿ ਨਾਮ ਨਿਧਾਨ।
ਪਾਰਬ੍ਰਹਮ ਜਨ ਕੀਨੋ ਦਾਨ।
ਮਨ ਤਨ ਰੰਗ ਰਤੇ ਰੰਗ ਏਕੈ।
ਨਾਨਕ ਜਨ ਕੈ ਬਿਰਤ ਬਿਵੇਕੇ।
ਹਰਿ ਕਾ ਨਾਮ ਜਨ ਕੋ ਮੁਕਤ ਜੁਗਤ।
ਹਰਿ ਕੈ ਨਾਮ ਜਨ ਕੋ ਤ੍ਰਿਪਤ ਭੁਗਤ।
ਹਰਿ ਕਾ ਨਾਮ ਜਨ ਕਾ ਰੂਪ ਰੰਗ।
ਹਰਿ ਨਾਮ ਜਪਤ ਕਬ ਪਰੇ ਨ ਭੰਗ।
ਹਰਿ ਕਾ ਨਾਮ ਜਿਨ ਕੀ ਵਡਿਆਈ।
ਹਰਿ ਕੈ ਨਾਮ ਜਨ ਸੋਭਾ ਪਾਈ।
ਹਰਿ ਕਾ ਨਾਮ ਜਿਨ ਕੋ ਭੋਗ ਜੋਗ।
ਹਰਿ ਨਾਮ ਜਪਤ ਕਛ ਨਹੀਂ ਵਿਯੋਗ।
ਜਨ ਰਾਤਾ ਹਰਿ ਨਾਮ ਕੀ ਸੇਵਾ।
ਨਾਨਕ ਪੂਜੈ ਹਰਿ ਹਰਿ ਦੇਵਾ।
ਹਰਿ ਮਾਲਿਕ ਖਜ਼ੀਨਾ।
ਹਰਿ ਧਨ ਜਨ ਕੋ ਆਪ ਪ੍ਰਭ ਦੀਨਾ।
ਹਰਿ ਹਰਿ ਜਨ ਕੇ ਓਟ ਸੰਤਾਨੀ।
ਹਰਿ ਪ੍ਰਤਾਪ ਜਨ ਅਵਰ ਨ ਜਾਣੀ।
ਓਤ ਪੋਤ ਜਨ ਹਰਿ ਰਸ ਰਾਤੀ।
ਸੁਨਤ ਸਮਾਧ ਨਾਮ ਰਸ ਮਾਤੇ।
ਆਠ ਪਹਿਰ ਜਨ ਹਰਿ ਹਰਿ ਜਪੈ।
ਹਰਿ ਕਾ ਭਗਤ ਕਰਮ ਨਹੀਂ ਜਪੈ।
ਹਰਿ ਕੀ ਭਗਤ ਮੁਕਤ ਬਹੁ ਕਰੇ।
ਨਾਨਕ ਜਨ ਸੰਗ ਕੇਤੇ ਤਰੇ।
ਪਾਰ ਜਾਤੇ ਹਰਿ ਕੋ ਨਾਮ।
ਕਾਮਧੇਨ ਹਰਿ ਹਰਿ ਗੁਣ ਗਾਮ।
ਸਭ ਤੇ ਉਤਮ ਹਰਿ ਕੀ ਕਥਾ।
ਨਾਮ ਸੁਨਤ ਨਰਕ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਰਿਦ ਬਸੈ।
ਸੰਤ ਪ੍ਰਤਾਪ ਦੁਖ ਸਭ ਨਸੈ।
ਸੰਤ ਕਾ ਸੰਗ ਬੜ ਭਾਗੀ ਪਾਈਐ।
ਸੰਤ ਕੀ ਸੇਵਾ ਨਾਮ ਧਿਆਈਐ।
ਨਾਮ ਤਲ ਕਛ ਅਵਰ ਨਾ ਹੋਈ।
ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਸ਼ਲੋਕ। ਬਹੁ ਸਤਸੰਗ ਬਹੁ ਸਿਮਰਤੀ ਵੇਖੇ ਸਰਬ ਨਿਡੋਲ। ਪੂਜਸ ਨਾਹੀ ਹਰਿ ਹਰੇ।
ਲਓ ਜੀ ਮਿੱਤਰੋ, ਅੱਜ ਪੂਰੇ ਇੱਕ ਹਫ਼ਤੇ ਬਾਅਦ ਪਹੁੰਚ ਗਏ ਆਪਾਂ ਦੁਬਾਰਾ ਫੇਰ ਖੇਤ, ਤੇ ਮੈਂ ਤੁਹਾਨੂੰ ਦਿਖਾ ਦਈਏ ਆਪਾਂ ਫੇਰ ਖੇਤ ਦਾ ਝਾਕਾ ਤੇ ਨਾਲੇ ਦੇਖ ਆਉਣੇ ਆ ਮੈਂ ਪੌਦ ਪਾਦ ਕਿਵੇਂ ਹੋਈ ਹੈਗੀ। ਤੇ ਪਹਿਲਾਂ ਵਾਲੀ ਪੌਦ ਤਾਂ ਆਪਣੇ ਠੇਕੇਦਾਰ ਦੀ ਹੋਈ ਨਹੀਂ ਸੀ, ਤੇ ਹੁਣ ਉਹਨੇ ਵਿਚਾਰੇ ਨੇ ਦੁਬਾਰਾ ਬੀਜੀ ਸੀ, ਉਹ ਪੌਦ ਉਹਦੀ ਹੋ ਗਈ। ਤੇ ਇੱਧਰ ਉਹਨੇ ਥੋੜ੍ਹੀ ਜਿਹੀ ਮੱਕੀ ਜਿਹੀ ਬੀਜੀ ਸੀਗੀ, ਤੇ ਆਹ ਥੋੜ੍ਹੀ ਥੋੜ੍ਹੀ ਜਿਹੀ ਹੋਣ ਲੱਗ ਗਈ ਜੇ ਤੁਹਾਨੂੰ ਦੀਂਹਦੀ ਹੋਵੇ। ਤੇ ਚੱਲਦੇ ਆ ਮਿੱਤਰੋ, ਵਾਹਣ ਤਾਂ ਆਪਦਾ ਉਹਨੇ ਫੇਰ ਪਾਤਾ ਇੱਕ ਵਾਰ, ਤੇ ਚੱਲ ਵਧੀਆ ਗੱਲ ਆ, ਵਾਹਣ ਤਾਂ ਵਧੀਆ ਜਿੰਨਾ ਸਮਾਰ ਕੇ ਬੀਜਿਆ ਜਾਵੇ ਉਨੀ ਵਧੀਆ ਮਿੱਤਰੋ ਗੱਲਬਾਤ। ਲਓ ਜੀ ਦੇਖ ਲਓ, ਆਹ ਵਾਹਣ ਸਾਰਾ ਉਹਨੇ ਦੁਬਾਰਾ ਵਾਹਤਾ, ਤੇ ਆਹ ਕਿਣਮਿਣ ਜੀ ਹੋਣ ਤੋਂ ਬਾਅਦ, ਮੀਂਹ ਤੋਂ ਬਾਅਦ ਉਹ ਸਾਹਮਣੇ ਪੌਦ ਉਹਦੀ ਹੁਣ ਹੋ ਗਈ। ਲਓ ਜੀ ਬਹੁਤ ਵਧੀਆ ਹੋ ਗਈ, ਚੱਲ ਉੱਠਿਆ ਜੀ ਵਿਚਾਰੇ ਦੀ। ਤੇ ਆ ਇਹਦੇ 'ਚ ਬੀਜੀ ਸੀਗੀ, ਜਿਹੜਾ ਆਹ ਹਲ ਖੜੇ ਨੇ ਜਿਹੜੇ 'ਚ, ਇਹਦੇ 'ਚ ਬੀਜੀ ਵਿਚਾਰੇ ਨੇ ਇੰਨੀ ਪੌਦ, ਤੇ ਪੌਦ ਤਾਂ ਇਹਦੀ ਹੋਈ ਨਹੀਂ ਹੈਗੀ, ਤੇ ਵਾਹੁਣੀ ਵਾਹੁਣਾ ਪੈ ਗਿਆ ਇਹਨੂੰ ਵਿਚਾਰੇ ਨੂੰ। ਲਓ ਜੀ ਆਹ ਇਹਨੇ ਮੱਕੀ ਬੀਜਤੀ ਸੀਗੀ ਥੋੜ੍ਹਾ ਕੁ ਥਾਂ, ਤੇ ਅੱਧ ਵਿਸਵਾ ਅੱਧ ਵਿੱਘਾ ਥਾਂ ਬੀਜਤਾ ਸੀਗਾ, ਤੇ ਮੱਕੀ ਇਹਦੀ ਨਿਕਲਣ ਲੱਗ ਗਈ ਵਧੀਆ। ਤੇ ਆਹ ਤੁਸੀਂ ਦੇਖ ਲਓ, ਤੇ ਚੱਲ ਵਧੀਆ ਹੋ ਜੂਗੀ ਪਸ਼ੂਆਂ ਦੇ ਖਾਣ ਨੂੰ, ਵਿਚਾਰੇ ਦੇ ਖਾਣ ਜੋਗਰੀ। ਲੋ ਜੀ ਮਿੱਤਰੋ, ਵਾਹਣਾਂ ਦੇ ਵਿੱਚ ਕੰਪਿਊਟਰ ਲਵਾਏ ਪੈਣਗੇ, ਲਵਾਈ ਜਾ ਰਹੇ ਨੇ ਲੋਕ ਤੇ ਸਾਰੇ ਵਾਹਣਾਂ ਦੇ ਵਿੱਚ ਲੱਗੇ ਪੈਣਗੇ। ਤੇ ਆਪਾਂ ਤੋੜਦਾ ਖੇਤੋਂ ਪੁਦੀਨਾ ਤੇ ਜੜ੍ਹਾਂ ਸਮੇਤ, ਤੇ ਪੁਦੀਨਾ ਇਹ ਡੁੰਗ ਕੇ ਆਪਾਂ ਹੁਣ ਕੁੱਟਾਂਗੇ ਘਰ ਚੱਲ ਕੇ ਚਟਨੀ ਮਿੱਤਰੋ। ਤੇ ਜਿਹੜੀਆਂ ਇਹਦੀਆਂ ਜੜ੍ਹਾਂ ਹੋਣਗੀਆਂ, ਜੜ੍ਹਾਂ ਦੇਵਾਂਗੇ ਆਪਾਂ ਦੱਬ, ਤੇ ਤਾਂ ਕਿ ਗਾਹਾਂ ਹੁਣ ਆਪਾਂ ਨੂੰ ਪੁਦੀਨੇ ਦੀ ਤੋੜ ਨਾ ਪਵੇ ਤੇ ਪੁਦੀਨਾ ਆਪਣੇ ਘਰ ਹੀ ਵਧੀਆ ਹੋ ਜੇ। ਚਟਨੀ ਇਹਦੀ ਆਪਾਂ ਨੂੰ ਪਸੰਦ ਆ ਪੁਦੀਨੇ ਦੀ, ਤਾਂ ਕਰਕੇ ਜੜ੍ਹਾਂ ਦੱਬਾਂਗੇ ਇਹਦੀਆਂ ਘਰੇ ਲਿਜਾ ਕੇ ਆਪਾਂ ਹੁਣ। ਲਓ ਜੀ, ਵਾਹਣਾਂ 'ਚ ਲਵਾਏ ਪੈਣੇ ਕੰਪਿਊਟਰ ਕਿਹੜਾ ਲੋਕ ਲਵਾਈ ਜਾ ਰਹੇ ਨੇ ਕਿ ਜ਼ੋਰ ਆ ਹੁਣ ਤੇ ਚੱਲੀ ਜਾਂਦੇ ਨੇ ਟਰੈਕਟਰ, ਉਹ ਪਿੱਛੇ ਚੱਲਦਾ ਗਾ, ਇਹ ਵੀ ਕੋਈ ਲਵਾ ਰਿਹਾ ਕੰਪਿਊਟਰ ਦਾ। ਤੇ ਬਸ ਮੈਂ ਤਾਂ ਪਹੁੰਚ ਗਿਆ ਪਿੰਡ ਕੋਲੇ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਟਾਵਰ ਕੋਲੇ। ਬਸ ਇੱਥੇ ਆ ਕੇ ਖੇਤਾਂ ਦੀ ਸਮਾਪਤੀ ਹੋ ਜਾਂਦੀ ਹੈ। ਲਓ ਜੀ, ਇਹ ਮੇਰੇ ਪਿੰਡ ਦਾ ਟਾਵਰ ਆ ਤੇ ਇਹ ਆਪਣੇ ਲਿਹਾਜ਼ ਵਾਲੀ ਚਾਚੇ ਕੇ ਨੇ, ਇਹਨਾਂ ਨੇ ਲਵਾਇਆ ਹੈਗਾ। ਤੇ ਇੱਧਰ ਮੁਰਗੀ ਦਾ ਫਾਰਮ ਆ ਤੇ ਇਹ ਰਹਿ ਗਏ ਸਾਈਡ ਤੇ ਬਿਆਸੀਆਂ ਦੇ ਘਰ। ਤੇ ਉਹ ਸਾਹਮਣੇ ਚੱਲ ਰਹੀ ਹੈਗੀ ਆਪਣੇ ਕੀ ਕਹਿੰਦੇ ਹੁੰਦੇ ਨੇ। ਤੇ ਲਓ ਜੀ, ਟਾਵਰ ਦੇ ਜਮਾਂ ਕੋਲ ਦੀ ਲੰਘ ਰਿਹਾ ਤੇ ਜੇਸੀਬੀਆਂ ਦੋ ਦੋ ਚੱਲ ਰਹੀਆਂ ਨੇ, ਇੱਕ ਜੇਸੀਬੀ ਉਹ ਚੱਲ ਰਹੀ ਆ ਤੇ ਇੱਕ ਆਹ ਚੱਲ ਰਹੀ ਆ। ਇਹ ਕੱਸੀ ਦਾ ਕੰਮ ਚੱਲ ਰਿਹਾ, ਕੱਸੀ ਬਣਾ ਰਹੇ ਨੇਗੇ। ਲਓ ਜੀ ਮਿੱਤਰੋ, ਕੱਸੀਆਂ ਦਾ ਕੰਮ ਐ ਚੱਲਦਾ, ਜੇਸੀਬੀ ਨਾਲ ਪੂਰੀ ਫੁੱਲ ਦੱਬ ਦੱਬ ਕੇ ਉਹ ਕਰ ਰਹੇ ਨੇਗੇ। ਮੂਹਰਲਾ ਜਿਹੜਾ ਘੜੌਂਚਾ ਹੁੰਦਾ ਉਹਦੇ ਨਾਲ ਵਧੀਆ ਦੱਬ ਰਹੇ ਨੇਗੇ। ਤੇ ਨਾਲ ਹੀ ਪਾਣੀ ਵਾਲੀ ਟੈਂਕੀ ਰੱਖੀ ਹੋਈ ਹੈਗੀ, ਇੱਕ ਇਹ ਚੱਲਦੀ ਆ ਤੇ ਇੱਕ ਉਹ ਚੱਲਦੀ ਹੈਗੀ ਪਰਾਂ। ਤੇ ਦਿਖਾਉਣੇ ਆਪਾਂ ਤੁਹਾਨੂੰ। ਲਓ ਜੀ ਮਿੱਤਰੋ, ਆਹ ਚੱਲ ਰਹੀ ਹੈ ਜੇਸੀਬੀ, ਇਹ ਐਂ ਚੱਲ ਕੇ ਐਂ ਜਗਾੜਮੈਂਟ ਕਰਦੀ ਹੈਗੀ ਤੇ ਨਾਲ ਬੰਦੇ ਲੱਗੇ ਹੋਏ ਨੇ। ਤੇ ਇੱਕ ਜੇਸੀਬੀ ਉਹ ਚੱਲਦੀ ਅੱਗੇ। ਤੇ ਮੇਰੇ ਹੱਥ ਤਾਂ ਫੜ ਪਤੀਨਾ ਉਧਰਲੀ ਸਾਈਡ ਹੁਣ ਇੰਨਾ ਜ਼ੂਮ ਹੋਣਾ ਨਹੀਂ ਹੈਗਾ, ਤਾਂ ਕਰਕੇ ਆਪਾਂ ਹੁਣ ਇੱਥੋਂ ਨਿਕਲਦਾ ਜਗਾੜ ਬਣਾਈਏ ਮਿੱਤਰੋ। ਲਓ ਜੀ, ਆਪਾਂ ਸਵੇਰੇ ਸਵੇਰੇ ਪਹੁੰਚ ਗਏ ਬਰਨਾਲਾ ਮੰਡੀ ਤੇ ਪਿਆਜ਼ ਲੈਣ। ਤੇ ਪਿਆਜ਼ ਦੇਖਦੇ ਆਂਗੇ ਜਿਹੜੇ ਆਪਾਂ ਨੂੰ ਫਿੱਟ ਜੇ ਪੈ ਗਏ ਫਿੱਟ ਰੇਟ ਦੇ ਵਿੱਚ, ਉਹ ਲਵਾਂਗੇ ਜੀ। ਦੇਖਦੇ ਹਾਂ ਪਹਿਲਾਂ ਫਿਲਹਾਲ ਤੁਰ ਫਿਰ ਕੇ। ਤੇ ਪਿਆਜ਼ ਦਾ ਰੇਟ ਕਾਫੀ ਜ਼ਿਆਦਾ ਮਹਿੰਗਾ ਗਾ ਤੇ ਭਾਅ ਸਿਰ ਬਣਾ ਲਾਂਗੇ। ਇਹ ਜਿਹੜਾ ਸਾਰਾ ਪਿਆਜ਼ ਪਿਆ ਜੀ ਇਹ ਸਾਹਮਣੇ, ਇਹ ਸਾਰਾ ਰਾਜਸਥਾਨ ਵਾਲਾ ਪਿਆਜ਼ ਹੈਗਾ। ਲਓ ਜੀ, ਪਿਆਜ਼ ਲੈਣ ਲੱਗੇ ਆਪਾਂ ਤੇ ਸਵੇਰੇ ਸਵੇਰੇ ਮੰਡੀ ਚ ਆਇਆਂਗੇ, ਪੂਰੀ ਫੁੱਲ ਰੌਣਕ ਆ ਗਈ ਤੇ ਫਲ ਫਰੂਟ ਪੂਰਾ ਫੁੱਲ ਪਹੁੰਚਿਆ ਹੋਇਆ।
ਪਿਆਜ਼ ਦੇਖ ਰਹੇ ਆਂਗੇ ਤੇ ਜਿਹੜਾ ਕੋਈ ਛੱਡ ਬੈਠਾ, ਮੌਸਮ ਵੀ ਖਰਾਬ ਹੋਇਆ ਪਿਆ ਹੈਗਾ। ਲਓ ਜੀ ਮਿੱਤਰੋ, ਪੂਰੀ ਫੁੱਲ ਰੌਣਕ ਸ਼ੌਣਕ ਲੱਗੀ ਹੋਈ ਆ ਸਵੇਰੇ ਸਵੇਰੇ ਮੰਡੀ ਦੇ ਵਿੱਚ ਬਰਨਾਲੇ। ਤੇ ਆਪਾਂ ਦੇਖ ਰਹੇ ਹਾਂਗੇ ਪਿਆਜ਼, ਸੀਕਰ ਵਾਲਾ ਪਿਆਜ਼ ਦੇਖ ਰਹੇ ਹਾਂਗੇ। ਲਓ ਜੀ, ਇਹ ਆ ਸੀਕਰ ਵਾਲੇ ਪਿਆਜ਼ ਦੀ ਗੱਡੀ ਆਈ ਹੈਗੀ। ਇਹਦਾ ਪੁੱਛ ਰਹੇ ਹਾਂਗੇ, ਛੇ ਸੌ ਰੁਪਏ ਕੱਟਾ ਕਹਿੰਦੇ ਨੇਗੇ। ਇਹ ਪਿਆਜ਼ ਦਾ ਰੇਟ ਇੰਨਾ ਦਾ ਹੈ ਨਹੀਂਗਾ, ਤੇ ਫਿਰ ਵੀ ਦੇਖਦੇ ਹਾਂ ਕੀ ਬਣਦਾ ਗਾ, ਦੇਖ ਕੇ ਲੈਂਦੇ ਹੈਗੇ ਮੰਡੀ 'ਚ। ਅਰਬੀ, ਨਿੰਬੂ, ਅਦਰਕ, ਭਿੰਡੀਆਂ, ਫਲੀਆਂ, ਧਨੀਆ, ਉਹ ਫਲੀਆਂ ਜੀ, ਆਹ ਸਾਗ, ਫੇਰ ਨਿੰਬੂ, ਕੱਦੂ। ਰੇਟ ਹੀ ਬਹੁਤ ਜ਼ਿਆਦਾ ਮੰਡੀ ਦਾ।
ਪੰਜਾਹ ਰੁਪਏ ਕਿਲੋ।
ਟਿੰਡੋ ਪੰਜਾਹ,
ਚਾਲੀ ਦੇ ਦੀ, ਚਾਲੀ।
ਟਿੰਡੋ ਪੰਜਾਹ, ਚਾਲੀ।
ਕਰੇਲਾ ਪਾਉਣਾ ਦੋ ਕਿਲੋ ਪਾਣਾ ਉਰੇ।
ਦੋ ਕਿਲੋ ਕਹਿੰਦਾ।
ਆਲੂ सौ का दस किलो कौन सा है?
ਲੋ ਜੀ ਆਲੂ। ਆਹ ਇੱਕ ਨਵੀਂ ਆਈਟਮ ਹੋਰ ਮਿੱਤਰੋ, ਇਹ ਵੀ ਸਬਜ਼ੀ ਬਣਦੀ ਹੈ ਇਹਦੀ ਵੀ।
ਖਾਣਾ ਹੈ ਸਾਰਾ।
ਨਾ। ਲੋ ਜੀ, ਘੁੰਮ ਫਿਰ ਕੇ ਪਿਆਜ਼ ਦੇ ਗੱਟੇ ਮਿਲ ਹੀ ਗਏ ਦੋ, ਤੇ ਇਹ ਆਪਾਂ ਨੂੰ ਮਿਲ ਗਿਆ ਪਿਆਜ਼, ਆਪਾਂ ਨੂੰ ਸੱਤ ਰੁਪਏ ਦੇ ਭਾਅ ਨੂੰ ਮਿਲ ਗਿਆ। ਤੇ ਬਾਕੀ ਹੋਰ ਸਮਾਨ ਵੀ ਲੈਤਾ ਹੈਗਾ। ਤੇ ਲਓ ਜੀ, ਆ ਜਾਂਦਾ ਇੱਕ ਗੱਟਾ, ਇੱਕ ਗੱਟਾ ਆਪਣਾ ਗੱਡੀ ਕੋਲੇ ਵਗ ਗਿਆ ਤੇ ਦੋ ਲੈ ਲਏ। ਤੇ ਹੋ ਗਿਆ ਆਪਾਂ ਨੂੰ ਘੱਟੋ ਘੱਟ ਘੰਟਾ ਆਏ ਨੂੰ ਮੰਡੀ 'ਚ, ਤੇ ਮਸਾਂ ਮਿਲੇ ਨੇਗੇ। ਤੇ ਲਓ ਜੀ, ਦੋ ਗੱਟੇ ਧਰਾ ਲਏ ਆਪਣੇ ਪਿਆਜ਼ ਦੇ। ਤੇ ਲਓ ਇੱਕ ਧਰਤਾ ਤੇ ਇੱਕ ਆ ਪਿਆ ਮੋਢੇ ਤੇ। ਤੇ ਬਚਾ ਕੇ ਰੱਖ ਦਿਓ। ਲਓ ਜੀ, ਚੱਕੋ, ਦੋ ਗੱਟੇ ਹੋ ਗਏ। ਲਓ ਜੀ, ਚੱਲਦੇ ਹਾਂ ਫਿਰ ਆਪਣੀ ਰਾਣੀ ਹੁੰਦਰਾਂ ਨੂੰ ਲੈ ਕੇ, ਤੇ ਇਹਨਾਂ ਤੋਂ ਲੈਤੇ ਨੇ ਆਪਣੇ। ਆਹ ਖੜਾ ਜਿਹੜਾ ਬਾਈ, ਤੇ ਇਹ ਤੋਂ ਚੱਕਿਆ ਪਿਆਜ਼ ਆਪਣੇ। ਲਓ ਜੀ ਮਿੱਤਰੋ, ਚੀਜ਼ ਤਾਂ ਮਿਲੀ ਜਾਂਦੀ ਆ, ਪਰ ਤੁਰਨਾ ਫਿਰਨਾ ਪੈਂਦਾ ਗਾ, ਭਾਅ ਦਾ ਭਾਅ ਸਾਰੇ ਪੁੱਛ ਕੇ ਤੇ ਗੱਲਬਾਤ ਬਣਾਉਣੀ ਪੈਂਦੀ ਹੈਗੀ। ਤੇ ਆਪਾਂ ਨੂੰ ਕੋਸ਼ਿਸ਼ ਕਰਨ ਦੇ ਬਾਵਜੂਦ ਦੋ ਗੱਟੇ ਪਿਆਜ਼ ਦੇ ਮਿਲ ਗਏ, ਤੇ ਬਾਕੀ ਹੋਰ ਟੁੱਟਵਾਂ ਭੱਜਵਾਂ ਸਮਾਨ ਲੈ ਲਿਆ, ਸਬਜ਼ੀ ਭਾਜੀ ਆ। ਤੇ ਹੁਣ ਆਪਾਂ ਨਿਕਲਦੇ ਇੱਥੋਂ ਮੰਡੀ ਚੋਂ ਤੇ ਚੱਲਦੇ ਹਾਂ ਪਿੰਡ ਨੂੰ। ਲਓ ਜੀ, ਮੰਡੀ ਚੋਂ ਚੱਲਣ ਲੱਗਿਆ ਪਿੰਡ ਨੂੰ, ਤੇ ਆਹ ਸਮਾਨ ਲੈ ਲਿਆ ਆਪਣੇ।
ਕੋਈ ਨਾ, ਤੂੰ ਬਣਾ ਹੀ ਲੈ ਦੋ ਕਿੱਦਾਂ ਦਾ ਬੜਾ ਟਾਈਮ।
ਲਓ ਜੀ, ਹੁਣ ਆਪਾਂ ਚੱਲੇ ਆਂਗੇ ਪਿੰਡ ਨੂੰ ਵਾਪਸ, ਤੇ ਆਪਾਂ ਭਾਅ ਸਿਰ ਨਾਲ ਤਾਂ ਸਬਜ਼ੀਆਂ ਭਾਜੀਆਂ ਖਰੀਦ ਲਏ, ਨਾਲੇ ਭਾਅ ਸਿਰ ਹੀ ਆਪਾਂ ਗੱਠਿਆਂ ਦੇ ਦੋ ਗੱਟੇ ਲੈ ਆਏ। ਤੇ ਪਿੰਡ ਦੇ ਵਿੱਚ ਜਿਹੜੇ ਸਬਜ਼ੀ ਭਾਜੀ ਵੇਚਦੇ ਨੇ, ਬਹੁਤ ਜ਼ਿਆਦਾ ਨਜਾਇਜ਼ ਹੀ ਮਹਿੰਗੀ ਵੇਚਦੇ ਨੇ ਜੀ, ਤੇ ਤਾਂ ਕਰਕੇ ਆਪਾਂ ਬਰਨਾਲੇ ਚੱਕ ਲਈ, ਤੇ ਭਾਅ ਸਿਰ ਮਿਲ ਜਾਂਦੇ ਮੰਡੀ ਤੋਂ, ਤਾਂ ਕਰਕੇ ਫਾਇਦਾ ਜੀ ਹੈ ਨਾ। ਤੇ ਨਹੀਂ ਛੱਲੀ ਲਾਉਂਦੇ ਨੇ ਪਿੰਡ ਵਾਲੇ ਤਾਂ। ਠੀਕ ਹੈ। ਲਓ ਜੀ, ਪਹੁੰਚ ਗਏ ਆਪਾਂ ਘਰੇ, ਤੇ ਸਬਜ਼ੀ ਭਾਜੀ ਸਾਰੀ ਕੱਢਤੀ। ਆਹ ਪਈਆਂ ਨੇ ਭਿੰਡੀ, ਤੋਰੀ ਤੇ ਫਲੀਆਂ ਤੇ ਤਰਬੂਜ। ਤੇ ਆਹ ਪਏ ਨੇ ਦੋ ਗੱਟੇ ਪੂਰੇ ਪੰਜਾਹ ਪੰਜਾਹ ਕਿੱਲੋ ਦੇ ਗੱਠਿਆਂ ਦੇ ਜੀ ਪਿਆਜ਼ ਦੇ। ਤੇ ਬਸ ਇਹਨੂੰ ਹੁਣ ਵਿਹਲੇ ਬਹਿ ਕੇ ਆਪਣੇ ਕਰਨਾ ਤਾਂ ਕੁਛ ਨਹੀਂ, ਗੱਠਿਆਂ ਨੂੰ ਸਮਾਰ ਲਾਂਗੇ, ਸਮਾਰ ਕੇ ਪਰੇ ਵਧੀਆ ਪਾ ਦਾਂਗੇ ਖੁੱਲ੍ਹੇ 'ਚ। ਲਓ ਜੀ, ਬਰਨਾਲਿਓਂ ਆ ਕੇ ਆਪਣੇ ਆਪਣੇ ਫੁੱਲਾਂ ਵਾਲੇ ਬੂਟਿਆਂ ਨੂੰ ਲਾਤਾ ਆਪਣੇ ਪਾਣੀ, ਤੇ ਵਧੀਆ ਕਰਤੇ ਠੰਡੇ ਥਾਂ। ਹੁਣ ਦੁਪਹਿਰਾ ਜਿਵੇਂ ਮਰਜ਼ੀ ਹੈ ਨਾ, ਉੱਪਰੋਂ ਧੁੱਪ ਪਈ ਜਾਵੇ ਤੇ ਉਹ ਚੀਜ਼ ਨਹੀਂ ਰਹਿਣੀ। ਤੇ ਪਤੀਨਾ ਪਤੂਨਾ ਆਪਾਂ ਤੁਹਾਨੂੰ ਪਤਾ ਹੀ ਆ, ਦਿਖਾਉਣੀ ਆ ਤੁਹਾਨੂੰ ਰੋਜ਼। ਤੇ ਇਹਦੇ ਵਿੱਚ ਲਿਆ ਕੇ ਆਪਣੇ ਪਤੀਨਾ ਪਤੂਨਾ ਵਧੀਆ ਲਾਤਾ, ਵਧੀਆ ਹੋ ਜਾਊਗਾ। ਪਾਣੀ ਪੂਣੀ ਦਿੰਦੇ ਆਗੇ। ਤੇ ਫੁੱਲ ਵਾਲੇ ਬੂਟੇ ਵੀ ਆਪਣੇ ਹੁਣ ਵੱਧ ਹੀ ਤੁਰੇ ਜਾਂਦੇ ਨੇਗੇ, ਇਹ ਸਦਾ ਬਹਾਰ ਨੇ, ਬਾਰਾਂ ਮਹੀਨੇ ਤੀਹ ਦਿਨ ਖਿੜੀ ਰਹਿੰਦੇ ਨੇ ਮਿੱਤਰੋ। ਤੇ ਲਓ ਜੀ, ਪਾਣੀ ਨਾਲ ਆਪਾਂ ਨੇ ਡੱਕਤਾ, ਹੁਣ ਇਹ ਵਧੀਆ ਠੰਡਾ ਰਹੂਗਾ, ਤੇ ਦੁਪਹਿਰ ਤੋਂ ਬਾਅਦ ਪਾਣੀ ਸੁੱਕ ਸੱਕ ਜੂਗਾ, ਤੇ ਵੀ ਚੱਲ ਠੰਡਾ ਰਹਿੰਦਾ ਗਾ ਬੂਟਿਆਂ ਦੀ ਜੜ੍ਹਾਂ। ਧੁੱਪ ਬਹੁਤ ਕਾੜੀ ਪੈਂਦੀ ਹੈ ਮਿੱਤਰੋ, ਤਾਂ ਕਰਕੇ। ਲਓ ਜੀ ਮਿੱਤਰੋ, ਆਪਣੇ ਕਰਤਾ ਗੱਠਿਆਂ ਦੀ ਛਾਂਟ ਛਟਾਈ ਦਾ ਕੰਮ, ਤੇ ਸਾਫ਼ ਕਰਕੇ ਲਾਗੇ ਕੱਢਣੇ। ਇੱਕ ਤਾਂ ਆਹ ਗ੍ਰੇਟ ਲਾ ਲਿਆ ਤੇ ਇੱਕ ਟੋਕਰਾ ਲਾ ਲਿਆ, ਤੇ ਆਹ ਬਚਿਆ ਹੋਇਆ ਮਟੀਰੀਅਲ ਜਿਹੜਾ ਵਾਧੂ ਵਾਧੂ ਖਰਾਬ ਜਿਹਾ ਤੇ ਇਹਦੇ ਉੱਤੋਂ ਛਿਲਕੇ ਲਾਹੀ ਜਾਂਦੇ ਆਪਾਂ ਤੇ ਗੱਠੇ ਸਾਫ਼ ਇੱਧਰ ਕੱਢੀ ਜਾਂਦੇ ਗ੍ਰੇਟ 'ਚ ਤੇ ਟੋਕਰੇ 'ਚ। ਤੇ ਇੱਕ ਗੱਟਾ ਤਾਂ ਆਪਣੇ ਲਾਤਾ ਲਵੇ ਤੇ ਇੱਕ ਰਹਿ ਗਿਆ। ਤੇ ਮੈਂ ਇਹ ਕਰਦੀ ਆ ਇੱਧਰ ਜਿਹੜੇ ਮਾੜੇ ਮੋਟੇ ਦਾਬ ਨਾਲ ਹੋਏ ਹੋਏ ਨੇਗੇ, ਇਹ ਉਹ ਵਾਲੇ ਨੇ ਜੀ। ਚੱਲ ਮੈਂ ਇਹ ਪਹਿਲਾਂ ਵਰਤੇ ਜਾਣਗੇ ਦਾਬ ਵਾਲੇ, ਜਿਹੜੇ ਸਾਫ਼ ਸਾਫ਼ ਹੋਣਗੇ ਇਹਦੇ ਵਿੱਚੋਂ ਕੱਟ ਕੇ। ਉਹ ਜੀ ਮਿੱਤਰੋ, ਆਪਾਂ ਲੱਗੇ ਹੋਏ ਹੈਗੇ, ਚੱਕੀ ਜਾਂਦੇ ਫੱਟੇ, ਆਪਣੀ ਬੇਬੇ ਆਪਣੇ ਨਾਲ ਲੱਗੀ ਹੋਈ ਹੈਗੀ। ਤੇ ਮੈਂ ਕਰ ਦਈਏ, ਬਣਾ ਦਈਏ ਗੱਲ ਗੰਢਿਆਂ ਦੀ ਹਨਾ। ਤੇ ਤੇ ਲਓ ਜੀ ਮਿੱਤਰੋ, ਤੇ ਗੱਠਿਆਂ ਦੀ ਪਵਾ ਦਈਏ ਧੱਕ, ਬਣਾ ਦਈਏ ਘੈਂਟ ਗੱਲਬਾਤ ਹਨਾ, ਸਾਂਟ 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 ਸਟਾਈ ਕਰ ਦਈਏ ਤੇ ਖਰਾਬ ਨੂੰ ਅਲੱਗ ਕੱਢ ਦਈਏ ਤੇ ਵਧੀਆ ਨੂੰ ਅਲੱਗ ਕੱਢ ਦਈਏ ਤੇ।